ਉਧਰ ਕੁੱਲੂ ਦੇ ਵਿੱਚ ਇਤਿਹਾਸਕ ਦੁਸਹਿਰੇ ਦਾ ਆਗਾਜ਼ ਹੋ ਗਿਆ। 7 ਦਿਨ ਤੱਕ ਇਹ ਤਿਉਹਾਰ ਮਨਾਇਆ ਜਾਂਦਾ ਹੈ। ਹਿਮਾਚਲ ਪ੍ਰਦੇਸ਼ ਦੇ ਕੁੱਲੂ ਘਾਟੀ ਦੇ ਵਿੱਚ ਦੁਸਹਿਰੇ ਦਾ ਅਲੱਗ ਹੀ ਨਜ਼ਾਰਾ ਹੁੰਦਾ ਹੈ। ਇੱਥੇ ਦੁਸਹਿਰਾ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਸਾਰੇ ਦੇਸ਼ ਦੇ ਵਿੱਚ ਦੁਸਹਿਰੇ ਦੀ ਸਮਾਪਤੀ ਹੋ ਜਾਂਦੀ ਹੈ। ਭਾਵ ਇੱਥੇ 2 ਤੋਂ 8 ਅਕਤੂਬਰ ਤੱਕ ਦੁਸਹਿਰਾ ਮਨਾਇਆ ਜਾਵੇਗਾ। ਇੱਥੇ 7 ਦਿਨ ਤੱਕ ਇਹ ਤਿਉਹਾਰ ਚੱਲਦਾ ਹੈ। ਰਾਵਣ ਦਹਨ ਨਹੀਂ ਬਲਕਿ ਦੇਵਤਿਆਂ ਦੀਆਂ ਪਾਲਕੀਆਂ ਸਜਾ ਕੇ ਲੋਕ ਡਲਪੁਰ ਮੈਦਾਨ ਆਉਂਦੇ ਨੇ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਭਗਵਾਨ ਰਘੂਨਾਥ ਦੀ ਰੱਥ ਯਾਤਰਾ ਦੇਖਣ ਦੇ ਲਈ ਪਹੁੰਚਦੇ ਨੇ।
ਪੰਜਾਬ। ਪੰਜਾਬ 'ਚ ਦੁਸਹਿਰੇ ਦਾ ਸਿੱਖ ਤੇ ਹਿੰਦੂ ਦੋਵੇਂ ਧਰਮਾਂ 'ਚ ਉਤਸ਼ਾਹ ਹੁੰਦਾ ਹੈ। ਨਰਾਤਿਆਂ ਤੋਂ ਬਾਅਦ ਦਸ਼ਮੀ ਨੂੰ ਪੰਜਾਬ ਦੇ ਸਾਰੇ ਵੱਡੇ ਸ਼ਹਿਰਾਂ 'ਚ ਰਾਵਣ ਦੇ ਪੁਤਲਿਆਂ ਨੂੰ ਜਲਾਇਆ ਜਾਂਦਾ ਹੈ। ਸਿੱਖ ਧਰਮ 'ਚ ਦਸਵੀਂ ਨੂੰ ਸਿੰਘ ਸ਼ਹੀਦਾਂ ਦੇ ਗੁਰਦੁਆਰਾ ਸਾਹਿਬ 'ਚ ਧਾਰਮਿਕ ਸਮਾਗਮ ਸਜਾਏ ਜਾਂਦੇ ਨੇ। ਸਵੇਰੇ ਸਵੇਰੇ ਸੰਗਤ ਘਰ 'ਚ ਬਿਜਾਈ ਕੀਤੇ ਜੌਂ ਲੈ ਕੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਦੀ ਹੈ, ਜਿੱਥੇ ਇਹਨਾਂ ਜੌਆਂ ਨੂੰ ਚੜ੍ਹਾ ਕੇ ਆਉਣ ਵਾਲੀ ਫਸਲ ਦੇ ਜ਼ਿਆਦਾ ਝਾੜ ਲਈ ਅਰਦਾਸ ਕੀਤੀ ਜਾਂਦੀ ਹੈ। ਕਈ ਲੋਕ ਗੁਰੂ ਘਰਾਂ 'ਚ ਦੇਗ ਬਣਾ ਕੇ ਵੀ ਲਿਜਾਂਦੇ ਨੇ ਤੇ ਕਈ ਥਾਵਾਂ ਤੇ ਗੰਨੇ ਦੀ ਵੀ ਪੂਜਾ ਕੀਤੀ ਜਾਂਦੀ ਹੈ। ਦਿੱਲੀ। ਦਿੱਲੀ 'ਚ ਦੁਸ਼ਹਿਰੇ ਦੀ ਸ਼ੁਰੂਆਤ ਰਾਮਲੀਲਾ ਦੇ ਮੰਚ ਤੋਂ ਹੁੰਦੀ ਹੈ, ਜਿਸ 'ਚ 9 ਦਿਨ ਭਗਵਾਨ ਰਾਮ ਦੀ ਕਥਾ ਨੂੰ ਨਾਟਕ ਦੇ ਰੂਪ 'ਚ ਦਿਖਾਇਆ ਜਾਂਦਾ ਹੈ ਤੇ 10ਵੇਂ ਦਿਨ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਵਿਸ਼ਾਲ ਪੁਤਲੇ ਜਲਾਏ ਜਾਂਦੇ ਨੇ। ਕੋਲਕਾਤਾ, ਪੱਛਮੀ ਬੰਗਾਲ। ਪੱਛਮੀ ਬੰਗਾਲ 'ਚ ਦੁਸਹਿਰੇ ਤੇ ਦੁਰਗਾ ਪੂਜਾ ਹੁੰਦੀ ਹੈ। ਇਸ ਦੌਰਾਨ ਸ਼ਹਿਰ ਭਰ 'ਚ ਵੱਡੇ ਵੱਡੇ ਪੰਡਾਲ ਸਜਾਏ ਜਾਂਦੇ ਨੇ। ਜਿੱਥੇ 5 ਦਿਨ ਮਾਂ ਦੁਰਗਾ ਦੀ ਪੂਜਾ ਕੀਤੀ ਜਾਂਦੀ ਹੈ, ਉੱਥੇ ਹੀ ਦਸਵੀਂ ਦੇ ਦਿਨ ਸੰਧੂਰ ਖੇਲਾ ਦੀ ਪਰੰਪਰਾ ਕੀਤੀ ਜਾਂਦੀ ਹੈ, ਜਿਸ 'ਚ ਸੁਹਾਗਣਾਂ ਇੱਕ ਦੂਜੇ ਨੂੰ ਸੰਧੂਰ ਲਗਾਉਂਦੀਆਂ ਨੇ ਤੇ ਇਸ ਤੋਂ ਬਾਅਦ ਦੇਵੀ ਦੀਆਂ ਮੂਰਤੀਆਂ ਦਾ ਨਦੀ 'ਚ ਵਿਸਰਜਨ ਕਰ ਦਿੱਤਾ ਜਾਂਦਾ ਹੈ।
ਮੈਸੂਰ, ਕਰਨਾਟਕ। ਕਰਨਾਟਕ ਦੇ ਮੈਸੂਰ ਦਾ ਦੁਸਹਿਰਾ ਕਾਫੀ ਫੇਮਸ ਹੈ। ਸਜੇ ਧਜੇ ਹਾਥੀਆਂ ਨਾਲ ਸ਼ੋਭਾ ਯਾਤਰਾ, ਰੋਸ਼ਨੀ ਨਾਲ ਜਗਮਗਾਉਂਦਾ ਮੈਸੂਰ ਪੈਲੇਸ ਤੇ ਸੱਭਿਆਚਾਰਕ ਝਾਕੀਆਂ ਇਸ ਨੂੰ ਹੋਰ ਵੀ ਖਾਸ ਬਣਾ ਦਿੰਦੀਆਂ ਨੇ। ਮੈਸੂਰ ਮਹਿਲ ਨੂੰ ਲਗਭਗ 1 ਲੱਖ ਲਾਈਟਸ ਨਾਲ ਸਜਾਇਆ ਜਾਂਦਾ ਹੈ। ਗੁਜਰਾਤ। ਗੁਜਰਾਤ 'ਚ ਦੁਸਹਿਰੇ ਨੂੰ ਨਵਰਾਤਰੀ ਦੇ ਰੂਪ 'ਚ ਮਨਾਇਆ ਜਾਂਦਾ ਹੈ, ਜਿਸ 'ਚ 9 ਦਿਨ ਤੱਕ ਗਰਬਾ ਤੇ ਡਾਂਡੀਆਂ ਦੇ ਰੂਪ 'ਚ ਡਾਂਸ ਹੁੰਦਾ ਹੈ। ਲੋਕ ਸੱਭਿਆਚਾਰਕ ਪੋਸ਼ਾਕ ਪਾ ਕੇ ਇਸ ਦਾ ਆਨੰਦ ਲੈਂਦੇ ਨੇ। ਇਹ ਤਿਉਹਾਰ ਵਿਸ਼ੇਸ਼ ਰੂਪ 'ਚ ਅਹਿਮਦਾਬਾਦ, ਸੂਰਤ ਅਤੇ ਵਡੋਦਰਾ ਜਿਹੇ ਸ਼ਹਿਰਾਂ 'ਚ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਕੁੱਲੂ, ਹਿਮਾਚਲ ਪ੍ਰਦੇਸ਼। ਹਿਮਾਚਲ ਪ੍ਰਦੇਸ਼ ਦੇ ਕੁੱਲੂ ਘਾਟੀ 'ਚ ਦੁਸਹਿਰੇ ਦਾ ਅਲੱਗ ਹੀ ਨਜ਼ਾਰਾ ਹੁੰਦਾ ਹੈ। ਇੱਥੇ ਦੁਸਹਿਰਾ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਸਾਰੇ ਦੇਸ਼ 'ਚ ਦੁਸਹਿਰੇ ਦੀ ਸਮਾਪਤੀ ਹੋ ਜਾਂਦੀ ਹੈ। ਭਾਵ ਇੱਥੇ 2 ਤੋਂ 8 ਅਕਤੂਬਰ ਤੱਕ ਦੁਸਹਿਰਾ ਮਨਾਇਆ ਜਾਵੇਗਾ। ਇੱਥੇ 7 ਦਿਨ ਤੱਕ ਇਹ ਤਿਉਹਾਰ ਚੱਲਦਾ ਹੈ। ਰਾਵਣ ਦਹਨ ਨਹੀਂ ਬਲਕਿ ਦੇਵਤਿਆਂ ਦੀਆਂ ਪਾਲਕੀਆਂ ਸਜਾ ਕੇ ਲੋਕ ਡਲਪੁਰ ਮੈਦਾਨ ਆਉਂਦੇ ਨੇ, ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਸ਼ਰਧਾਲੂ ਭਗਵਾਨ ਰਘੁਨਾਥ ਦੀ ਰਥ ਯਾਤਰਾ ਦੇਖਣ ਲਈ ਆਉਂਦੇ ਨੇ। ਉੱਤਰ ਪ੍ਰਦੇਸ਼। ਯੂਪੀ ਦੇ ਕਈ ਸ਼ਹਿਰਾਂ 'ਚ ਰਾਮਲੀਲਾ ਦਾ ਸਭ ਤੋਂ ਵਿਲੱਖਣ ਨਜ਼ਾਰਾ ਹੁੰਦਾ ਹੈ। ਵਾਰਾਣਸੀ ਦੇ ਰਾਮਨਗਰ ਰਾਮਲੀਲਾ ਦੀ ਤਾਰੀਫ ਤਾਂ ਯੂਨੈਸਕੋ ਤੱਕ ਕਰ ਚੁੱਕਿਆ। ਇੱਥੇ ਵੀ ਦਸਵੀਂ ਤੇ ਰਾਵਣ ਦਹਨ ਕੀਤਾ ਜਾਂਦਾ ਹੈ। ਵੱਡੇ ਵੱਡੇ ਮੇਲੇ ਲੱਗਦੇ ਨੇ, ਫੂਡ ਸਟਾਲਸ ਲਗਾਈਆਂ ਜਾਂਦੀਆਂ ਨੇ। ਛੱਤੀਸਗੜ੍ਹ। ਛੱਤੀਸਗੜ੍ਹ ਦਾ ਦੁਸਹਿਰਾ ਪੂਰੇ 75 ਦਿਨ ਚੱਲਦਾ ਹੈ। ਇੱਥੇ ਲੋਕ ਰਾਵਣ ਦਹਨ ਨਹੀਂ ਕਰਦੇ, ਬਲਕਿ ਬਸਤਰ ਦਾ ਦੁਸਹਿਰਾ ਪੂਰੀ ਤਰ੍ਹਾਂ ਦੇਵੀ ਮਾਵਲੀ ਨੂੰ ਸਮਰਪਿਤ ਹੈ, ਜਿਸ 'ਚ ਸਥਾਨਕ ਆਦੀਵਾਸੀ ਸਮਾਜ ਦੇ ਲੋਕ ਦੇਵਤਿਆਂ ਦੀਆਂ ਡੋਲੀਆਂ ਲੈ ਕੇ ਜਗਦਲਪੁਰ ਪਹੁੰਚਦੇ ਨੇ।